ਸਤਿ ਸ਼੍ਰੀ ਅਕਾਲ ਸਾਰੇ ਵੀਰ ਨੂੰ। ਵੀਰੇ, ਫੋਰਡ ਛੱਤੀ ਸੌ ਲੈ ਕੇ ਆਏ ਹਾਂ, ਉੱਨੀ ਸੌ ਬਾਨਵੇਂ ਮਾਡਲ, ਇੰਜਨ ਗੇਅਰ ਦਾ ਫੁੱਲ ਓਕੇ, ਟੂ ਕੇ ਦਾ ਰੰਗ ਹੈ। ਵੀਡੀਓ ਵੇਖ ਸਕਦੇ ਵੀਰੇ, ਸਾਰੀ ਅਸੈਸਰੀ ਨਵੀਂ ਲੱਗੀ ਆ। ਫਾਈਬਰ ਹੁੱਡ, ਚਾਰੇ ਟਾਇਰ ਨਵੇਂ ਲੱਗੇ, ਪਿਛਲੇ ਟਾਇਰਾਂ 'ਚ ਵੇਟ ਲੱਗੇ ਨੇ, ਮਗਰਾੜ ਨਵੇਂ ਆ। ਪੰਜ ਸਾਲ ਦੀ ਰੰਗ ਦੀ ਗਰੰਟੀ ਹੈ ਵੀਰੇ, ਲਿਖ ਕੇ ਭਾਵੇਂ ਲੈ ਲਿਓ। ਇੰਜਨ ਗੇਅਰ ਦਾ ਫੁੱਲ ਓਕੇ ਆ, ਪੰਜਾਹ ਹਾਰਸ ਪਾਵਰ ਕੀਤਾ। ਦੇਖ ਸਕਦੇ ਵੀਰੇ, ਪੰਪ ਵੀ ਵਿਖਾਉਣਾ, ਏ ਡੀ I pump ਆ, ਹੈਵੀ ਬੰਪਰ ਲੱਗਾ, ਨਿਊ ਬੈਟਰੀ ਆ। ਦੇਖ ਲਓ ਜੀ, ਟੂ ਕੇ ਦਾ ਪੇਂਟ ਆ ਵਧੀਆ, ਪੰਜ ਸਾਲ ਦੀ ਗਰੰਟੀ ਆ ਪੇਂਟ ਦੀ। ਆਪਣਾ ਮਿਸਤਰੀ ਨਾਲ ਲੈ ਕੇ ਵਾਹ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਵੀਰੇ ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਆ ਵਡਾਲਾ, ਜਿੱਥੇ ਖੜਾ, ਡਿਸਟ੍ਰਿਕਟ ਅੰਮ੍ਰਿਤਸਰ। ਫੋਨ ਨੰਬਰ ਮੇਰਾ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਅਠਾਨਵੇਂ ਸੱਤ ਅਠਾਹਠ ਜ਼ੀਰੋ ਚੁਰਾਸੀ ਬਿਆਸੀ। ਇਹ ਨੰਬਰ 'ਤੇ WhatsApp ਚੱਲਦਾ, ਮੈਸੇਜ ਕਰਕੇ, ਵੀਡੀਓ ਕਾਲ ਕਰਕੇ ਟਰੈਕਟਰ ਵੇਖ ਸਕਦੇ ਹੋ। ਟਰੈਕਟਰ ਦਾ ਪ੍ਰਾਈਜ਼ ਹੈਗਾ ਵੀਰ ਦੋ ਲੱਖ ਤੇ ਪੰਜ ਹਜ਼ਾਰ ਰੁਪਈਆ, ਥੋੜ੍ਹਾ ਬਹੁਤਾ ਮਾਣ ਤਾਣ ਕਰ ਦਾਂਗੇ। ਜਿਹੜੇ ਵੀ ਵੀਰ ਨੇ ਲੈਣਾ, ਵੀਡੀਓ ਕਾਲ ਕਰਕੇ ਟਰੈਕਟਰ ਵੇਖ ਸਕਦਾ ਜੀ। ਚਾਰੇ ਟਾਇਰ ਨਵੇਂ, ਵੇਖੋ ਸਾਰੀ ਅਸੈਸਰੀ ਲੱਗੀ, ਡੈਕ ਲੱਗਾ, ਫਾਈਬਰ ਵਾਲੀ ਹੁੱਡ ਲੱਗੀ ਆ, ਮਗਰਾੜ ਨਵੇਂ, ਮਗਰਾੜਾਂ ਦੇ ਸਟੀਲ ਦੇ ਲੱਗੇ ਨੇ। ਕੱਲੀ ਕੱਲੀ ਚੀਜ਼ ਵੀਡੀਓ 'ਚ ਨਜ਼ਰ ਆਉਣ ਡਈ ਹੈ ਵੀਰੇ, ਕੋਈ ਇਹਦੇ ਵਿੱਚ ਹੈ ਨਹੀਂ ਆ ਕਿ ਵਿਖਾਵਾਂਗੇ ਕੁਛ, ਦੇਵਾਂਗੇ ਕੁਛ। ਪੰਜਾਹ ਹਾਰਸ ਪਾਵਰ ਏ ਡੀ I ਕੀਤਾ, ਸੱਤ ਫੁੱਟਾ ਰੋਟਾਵੇਟਰ, ਗਿਆਰਾਂ ਹਲਾਂ ਤੇ ਵੀਹ ਤਵੇ ਖਿੱਚੂਗਾ, ਮੱਛੀ ਹੁੱਕ ਲੱਗੀ ਆ, ਡਿਸਟਰੀਬਿਊਟਰ ਲੱਗਾ ਮਗਰ ਟਰਾਲੀ ਪਾਉਣ ਵਾਸਤੇ। ਵੇਖ ਸਕਦੇ ਵੀਰੇ ਪਿੱਛੋਂ ਪਿੱਛੇ ਮਗਰਾੜ ਵੀ ਨਵੇਂ ਲੱਗੇ ਨੇ। ਸਾਰੇ ਸਮਾਨ ਜੈਨੂਅਨ ਤੇ ਓਰੀਜਨਲ ਲੱਗਾ ਵੀਰੇ, ਹਰ ਇੱਕ ਚੀਜ਼ ਚੈੱਕ ਕਰ ਸਕਦੇ ਵੀਰੇ ਵੀਡੀਓ 'ਚ, ਵੀਡੀਓ ਕਾਲ ਕਰਕੇ ਵੇਖ ਸਕਦੇ ਹੋ ਟਰੈਕਟਰ। ਘਰੇ ਟਰੈਕਟਰ ਆ ਵੀਰੇ ਮੇਰੇ, ਫੋਨ 'ਤੇ ਕਨੈਕਟ ਕਰ ਸਕਦੇ ਜਿਹਨੇ ਆਉਣਾ, ਜਦੋਂ ਵੀ ਆਉਣਾ, ਵਾਹ ਕੇ ਆਪਣਾ ਮਿਸਤਰੀ ਨਾਲ ਲੈ ਆਇਓ। ਫੁੱਲ ਗਰੰਟੀ ਹੈ ਟਰੈਕਟਰ ਦੀ, ਇੰਜਣ ਦੀ, ਗੇਅਰ ਲਿਫਟ ਦੀ, ਹਰ ਇੱਕ ਚੀਜ਼ ਦੀ। ਇਹ ਨਹੀਂ ਕਿ ਵੀਰੇ ਵਿਖਾਵਾਂਗੇ ਕੁਛ, ਦੇਵਾਂਗੇ ਕੁਛ, ਵੇਖ ਸਕਦੇ ਹੋ ਸਭ ਕੁਝ ਤੁਸੀਂ, ਲੁਕਾ ਵਾਲੀ ਕੋਈ ਗੱਲ ਨਹੀਂ। ਤੇਲ ਵੇਖ ਸਕਦੇ ਵੀਰੇ ਵੀਡੀਓ 'ਚ ਤੁਸੀਂ, ਸਾਰੇ ਤੇਲ ਨਵੇਂ ਪਾਏ ਆ। ਇਹ ਦੇਖੋ, ਇਹ ਮੇਰਾ ਖਿਆਲ ਨਜ਼ਰ ਆ ਰਿਹਾ ਤੈਨੂੰ। ਮਗਰਲੇ ਟਾਪੇ ਸਰਵਿਸ ਡਨ ਹੋਈ ਆ, ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਟਰੈਕਟਰ 'ਤੇ। ਦੋ ਲੱਖ ਪੰਜ ਹਜ਼ਾਰ ਰੇਟ ਆ, ਥੋੜ੍ਹਾ ਬਹੁਤਾ ਹਲਕਾ ਫੁਲਕਾ ਮਾਣ ਤਾਣ ਕਰ ਦੂੰਗਾ। ਵਾਹ ਕੇ ਟਰੈਕਟਰ ਖਰੀਦ ਸਕਦੇ ਜੀ। ਵੀਡੀਓ ਵੀਰੇ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਸਾਰੇ ਵੀਰਾਂ ਦਾ। ਫੋਨ ਨੰਬਰ ਆ ਬਾਹਠ ਅੱਠ ਸੈਂਤੀ ਸਤਾਨਵੇਂ ਚਾਰ ਸੋਲਾਂ, ਏਰੀਆ ਬਿਆਸ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ। ਧੰਨਵਾਦ।